एयरफोर्स के जवान का बेरहमी से मर्डर, कत्ल कर सोलह टुकड़ों में फ्रिज में रखी लाश। इन तीन किरदारों के बीच कत्ल की एक ऐसी सनसनीखेज कहानी रची गई कि देखने और सुनने वाले हैरान हैं। एक पिता को यकीन नहीं हो रहा कि पिछले तेरह दिन से लापता उसका बेटा अब इस दुनिया में नहीं है और पुलिस को यकीन नहीं हो रहा कि जिस विपिन की तलाश वो पिछले तेरह दिनों से कर रही थी, वो उन्हें सोलह टुकड़ों में मिलेगा।
ਸਤਾਈ ਸਾਲਾਂ ਦੇ ਵਿਪਨ ਸ਼ੁਕਲਾ, ਜਿਹੜੇ ਕਿ ਇੰਡੀਅਨ ਏਅਰ ਫੋਰਸ ਦੇ ਵਿੱਚ ਜਵਾਨ ਸੀ, ਉਹ ਤੇ ਉਹਨਾਂ ਦੀ ਪਤਨੀ ਕੁਮਕੁਮ ਦੋਨੋਂ ਜਾਣੇ ਬਠਿੰਡਾ ਦੇ ਵਿੱਚ ਏਅਰ ਫੋਰਸ ਦੇ ਕੁਆਟਰ ਦੇ ਵਿੱਚ ਰਹਿੰਦੇ ਸਨ। ਵੈਸੇ ਤਾਂ ਵਿਪਨ ਸ਼ੁਕਲਾ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲਾ ਸੀ, ਪਰ ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਦੀ ਨੌਕਰੀ ਏਅਰ ਫੋਰਸ ਦੇ ਵਿੱਚ ਲੱਗ ਜਾਂਦੀ ਹੈ, ਜਿਸ ਕਰਕੇ ਉਹ ਹੁਣ ਬਠਿੰਡਾ ਦੇ ਵਿੱਚ ਏਅਰ ਫੋਰਸ ਕੁਆਟਰਾਂ ਦੇ ਵਿੱਚ ਰਹਿੰਦੇ ਨੇ। ਅੱਠ ਫਰਵਰੀ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਰੋਜ਼ ਦੀ ਤਰ੍ਹਾਂ ਵਿਪਨ ਸ਼ੁਕਲਾ ਸ਼ਾਮ ਦੇ ਸਾਢੇ ਸੱਤ ਵਜੇ ਖਾਣਾ ਖਾ ਕੇ ਮੰਦਰ ਦੇ ਲਈ ਮੱਥਾ ਟੇਕਣ ਵਾਸਤੇ ਘਰੋਂ ਨਿਕਲਦੇ ਨੇ ਤੇ ਉਹ ਪੈਦਲ ਹੀ ਘਰੋਂ ਨਿਕਲਦੇ ਨੇ, ਤਾਂ ਜੋ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦਾ ਖਾਣਾ ਪਚ ਵੀ ਜਾਂਦਾ ਸੀ ਤੇ ਦੂਸਰਾ ਉਹ ਮੰਦਰ ਦੇ ਵਿੱਚ ਭਗਵਾਨ ਦੇ ਦਰਸ਼ਨ ਵੀ ਕਰਕੇ ਆ ਜਾਂਦੇ ਸਨ। ਤੇ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਉਹ ਮੱਥਾ ਟੇਕ ਕੇ ਮੰਦਰ ਤੋਂ ਵਾਪਸ ਆਪਣੇ ਘਰ ਕੁਆਟਰ ਦੇ ਵਿੱਚ ਆ ਜਾਂਦੇ ਸਨ। ਪਰ ਅੱਠ ਫਰਵਰੀ ਵਾਲੇ ਦਿਨ ਉਹ ਗਏ ਤਾਂ ਸੀ ਮੱਥਾ ਟੇਕਣ ਵਾਸਤੇ, ਪਰ ਜਦੋਂ ਉਹ ਵਾਪਸ ਨਹੀਂ ਆਉਂਦੇ ਤਾਂ ਫਿਰ ਉਹਨਾਂ ਦੀ ਪਤਨੀ ਕੁਮਕੁਮ ਉਹਨਾਂ ਦੇ ਫੋਨ ਦੇ ਉੱਤੇ ਫੋਨ ਕਰਦੀ ਹੈ, ਪਰ ਵਿਪਨ ਸ਼ੁਕਲਾ ਦਾ ਫੋਨ ਵੀ ਸਵਿਚ ਆਫ ਆ ਰਿਹਾ ਹੁੰਦਾ ਹੈ। ਕਾਫੀ ਕੋਸ਼ਿਸ਼ਾਂ ਕਰਨ ਦੇ ਬਾਅਦ ਕੁਮਕੁਮ ਦਾ ਆਪਣੇ ਪਤੀ ਦੇ ਨਾਲ ਕੋਈ ਵੀ ਕੰਟੈਕਟ ਨਹੀਂ ਸੀ ਹੋ ਰਿਹਾ। ਫਿਰ ਕੁਮਕੁਮ ਖੁਦ ਹੀ ਉਹਨਾਂ ਨੂੰ ਲੱਭਣ ਵਾਸਤੇ ਬਾਹਰ ਚਲੀ ਜਾਂਦੀ ਹੈ, ਪਰ ਉੱਥੇ ਜਾ ਕੇ ਵੀ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ, ਕਿਉਂਕਿ ਮੰਦਰ ਦਾ ਪੁਜਾਰੀ ਕਹਿੰਦਾ ਹੈ ਕਿ ਵਿਪਨ ਸ਼ੁਕਲਾ ਅੱਜ ਤਾਂ ਦਰਸ਼ਨ ਕਰਨ ਵਾਸਤੇ ਮੰਦਰ ਵਿੱਚ ਆਏ ਹੀ ਨਹੀਂ। ਫਿਰ ਉਹਦੇ ਲਾਗੇ ਚਾਗੇ ਜਿੰਨੇ ਵੀ ਉਹਦੇ ਗਵਾਂਢੀ ਰਹਿੰਦੇ ਸਨ, ਉਹਨਾਂ ਨੂੰ ਪੁੱਛਦੀ ਹੈ। ਫਿਰ ਵਿਪਨ ਦੇ ਜਿੰਨੇ ਵੀ ਦੋਸਤ ਸਨ, ਉਹਨਾਂ ਨੂੰ ਫੋਨ ਕਰਕੇ ਪੁੱਛਦੀ ਹੈ, ਪਰ ਕਿਤੇ ਵੀ ਵਿਪਨ ਦਾ ਕੋਈ ਵੀ ਪਤਾ ਨਹੀਂ ਚੱਲਦਾ। ਹੁਣ ਏਅਰ ਬੇਸ ਦੇ ਵਿੱਚ ਜਿੰਨੇ ਵੀ ਏਅਰ ਫੋਰਸ ਦੇ ਜਵਾਨ ਸਨ, ਉਹ ਵਿਪਨ ਦੀ ਤਲਾਸ਼ ਕਰਨ ਵਾਸਤੇ ਲੱਗ ਜਾਂਦੇ ਨੇ। ਹੁਣ ਵਿਪਨ ਦੇ ਘਰ ਵਾਲੇ ਯਾਨੀ ਕਿ ਉਹਦੇ ਮਾਂ-ਬਾਪ ਨੂੰ ਯੂਪੀ ਦੇ ਵਿੱਚ ਇਨਫੋਰਮ ਕਰ ਦਿੱਤਾ ਜਾਂਦਾ ਹੈ ਤੇ ਉਹ ਵੀ ਹੁਣ ਬੱਸ ਦੇ ਜ਼ਰੀਏ ਬਠਿੰਡੇ ਨੂੰ ਨਿਕਲ ਪੈਂਦੇ ਨੇ। ਤੇ ਉਸੇ ਦਿਨ ਹੀ ਯਾਨੀ ਕਿ ਨੌਂ ਫਰਵਰੀ ਵਾਲੇ ਦਿਨ ਹੀ ਵਿਪਨ ਸ਼ੁਕਲਾ ਦੀ ਬੀਵੀ ਯਾਨੀ ਕਿ ਕੁਮਕੁਮ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ ਤੇ ਉਹਦੀ ਗੁੰਮਸ਼ੁਦਗੀ ਦੀ ਕੰਪਲੇਂਟ ਲਿਖਾ ਦਿੰਦੀ ਹੈ। ਪਰ ਪੁਲਿਸ ਵਾਲਿਆਂ ਨੇ ਇਹ ਕੰਪਲੇਂਟ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਸੀ, ਕਿਉਂਕਿ ਉਹਨਾਂ ਦੇ ਅਨੁਸਾਰ ਵਿਪਨ ਸ਼ੁਕਲਾ ਅਡਲਟ ਸਨ ਤਾਂ ਹਜੇ ਵਿਪਨ ਸ਼ੁਕਲਾ ਨੂੰ ਗੁੰਮ ਹੋਏ ਚੌਵੀ ਘੰਟੇ ਵੀ ਨਹੀਂ ਹੋਏ ਸਨ। ਇਸ ਲਈ ਉਹਨਾਂ ਨੇ ਸੋਚਿਆ ਕਿ ਉਹ ਆਪੇ ਹੀ ਘਰ ਆ ਜਾਵੇਗਾ। ਪਰ ਜਦੋਂ ਚੌਵੀ ਘੰਟੇ ਬੀਤ ਜਾਂਦੇ ਨੇ ਪਰ ਵਿਪਨ ਸ਼ੁਕਲਾ ਆਪਣੇ ਘਰ ਵਾਪਸ ਨਹੀਂ ਆਉਂਦਾ, ਤਾਂ ਪੁਲਿਸ ਹਜੇ ਵੀ ਹੱਥਾਂ ਤੇ ਹੱਥ ਧਰ ਕੇ ਬੈਠੀ ਹੋਈ ਸੀ। ਹੁਣ ਵਿਪਨ ਸ਼ੁਕਲਾ ਦੀ ਪਤਨੀ ਤੇ ਉਹਦੇ ਪਿਤਾ ਬਾਰ-ਬਾਰ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ ਤੇ ਵਿਪਨ ਸ਼ੁਕਲਾ ਬਾਰੇ ਪੁੱਛਦੇ ਨੇ, ਹੁਣ ਬੀਤਦੇ ਬੀਤਦੇ ਦਸ ਦਿਨ ਬੀਤ ਚੁੱਕੇ ਸਨ, ਪਰ ਵਿਪਨ ਸ਼ੁਕਲਾ ਦਾ ਕੋਈ ਵੀ ਸੁਰਾਗ, ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਸੀ। ਫਿਰ ਦਿਨ ਆਂਦਾ ਹੈ ਵੀਹ ਫਰਵਰੀ ਦੋ ਹਜ਼ਾਰ ਸਤਾਰਾਂ ਦਾ। ਪੁਲਿਸ ਵਾਲੇ ਹੁਣ ਵਿਪਨ ਸ਼ੁਕਲਾ ਦੀ ਕੁਝ ਦਿਨ ਪਹਿਲਾਂ ਦੀ ਕਾਲ ਡਿਟੇਲ ਕੱਢਦੇ ਨੇ, ਜਦੋਂ ਉਹ ਗੁੰਮ ਹੋਇਆ ਸੀ, ਇਹ ਜਾਣਨ ਵਾਸਤੇ ਕਿ ਉਹਦੀ ਜਿਹੜੀ ਲਾਸਟ ਲੋਕੇਸ਼ਨ ਸੀ ਉਹ ਕਿੱਥੋਂ ਦੀ ਆ ਰਹੀ ਸੀ। ਤੇ ਪੁਲਿਸ ਵਾਲਿਆਂ ਨੂੰ ਹੁਣ ਇਹ ਪਤਾ ਚੱਲਦਾ ਹੈ ਕਿ ਵਿਪਨ ਸ਼ੁਕਲਾ ਦੀ ਗਾਇਬ ਹੋਣ ਤੋਂ ਪਹਿਲਾਂ ਜਿਹੜੀ ਆਖਰੀ ਲੋਕੇਸ਼ਨ ਸੀ, ਉਹ ਜਿਹੜੇ ਏਅਰ ਬੇਸ ਸਨ ਉਹਨਾਂ ਤੋਂ ਮਹਿਜ ਵੀਹ ਮੀਟਰ ਦੀ ਦੂਰੀ ਤੱਕ ਹੀ ਆ ਰਹੀ ਸੀ। ਫਿਰ ਇੱਕ ਪੁਲਿਸ ਵਾਲਾ ਕਹਿੰਦਾ ਹੈ ਕਿ ਕਿਉਂ ਨਾ ਸਰ ਅਸੀਂ ਜਿਹੜੇ ਇਹ ਲਾਗੇ ਚਾਗੇ ਜਿੰਨੇ ਵੀ ਕੁਆਟਰ ਨੇ ਇਹਨਾਂ ਦੀ ਤਲਾਸ਼ੀ ਕਰੀਏ, ਕਿਉਂਕਿ ਅੱਜ ਤੱਕ ਆਪਾਂ ਇਹਨਾਂ ਦੀ ਤਲਾਸ਼ੀ ਨਹੀਂ ਕੀਤੀ, ਸ਼ਾਇਦ ਸਾਨੂੰ ਇੱਥੋਂ ਹੀ ਕੋਈ ਸੁਰਾਗ ਮਿਲ ਜਾਵੇ। ਤੇ ਕਿਉਂਕਿ ਵਿਪਨ ਸ਼ੁਕਲਾ ਦੀ ਜਿਹੜੀ ਲਾਸਟ ਲੋਕੇਸ਼ਨ ਸੀ ਉਹ ਇਹਨਾਂ ਕੁਆਟਰਾਂ ਦੀ ਹੀ ਆ ਰਹੀ ਸੀ, ਇਸ ਕਰਕੇ ਹੁਣ ਪੁਲਿਸ ਆਪਣੀ ਇੱਕ ਟੁਕੜੀ ਨੂੰ ਤਿਆਰ ਕਰਦੀ ਹੈ ਤੇ ਨਾਲ ਹੀ ਸਨਾਈਪਰ ਡੋਗ ਲੈਂਦੀ ਹੈ ਤੇ ਆਸੇ-ਪਾਸੇ ਜਿੰਨੇ ਵੀ ਇਹ ਕੁਆਟਰ ਸਨ ਉਹਨਾਂ ਦਾ ਤਲਾਸ਼ੀ ਦਾ ਅਭਿਆਨ ਸ਼ੁਰੂ ਕਰਦੀ ਹੈ। ਤੇ ਲਗਭਗ ਪੰਤਾਲੀ ਮਿੰਟ ਇਹ ਸਰਚ ਅਭਿਆਨ ਚੱਲਣ ਤੋਂ ਬਾਅਦ ਪੁਲਿਸ ਵਾਲਿਆਂ ਦਾ ਇੱਕ ਸਨਾਈਪਰ ਡੋਗ ਇੱਕ ਘਰ ਦੇ ਬੂਹੇ ਦੇ ਅੱਗੇ ਜਾ ਕੇ ਬੜੀ ਜ਼ੋਰ-ਜ਼ੋਰ ਦੀ ਨਾਲ ਭੌਂਕਣਾ ਸ਼ੁਰੂ ਕਰ ਦਿੰਦਾ ਹੈ। ਤੇ ਪੁਲਿਸ ਵਾਲਿਆਂ ਨੂੰ ਹੁਣ ਇਹ ਲੱਗਦਾ ਹੈ ਕਿ ਇਸ ਘਰ ਦੇ ਵਿੱਚ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਇਸ ਲਈ ਹੁਣ ਪੁਲਿਸ ਵਾਲੇ ਵੀ ਉਹਦੇ ਮਗਰੇ ਜਾਂਦੇ ਨੇ ਤੇ ਉਸ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਜਦੋਂ ਉਸ ਘਰ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਉਹ ਜਿਹੜਾ ਸਨਾਈਪਰ ਡੋਗ ਸੀ ਉਹ ਭੱਜ ਕੇ ਉਸ ਘਰ ਦੇ ਅੰਦਰ ਵੜ ਜਾਂਦਾ ਹੈ ਤੇ ਜਿਹੜਾ ਉਸ ਘਰ ਦਾ ਕਿਚਨ ਹੁੰਦਾ ਹੈ ਉਹਦੇ ਅੰਦਰ ਜਾ ਕੇ ਫਰਿੱਜ ਦੇ ਲਾਗੇ ਜਾ ਕੇ ਉਹ ਕੁੱਤਾ ਭੌਂਕਣਾ ਸ਼ੁਰੂ ਕਰ ਦਿੰਦਾ ਹੈ। ਹੁਣ ਪੁਲਿਸ ਵਾਲਾ ਵੀ ਉਸ ਕੁੱਤੇ ਦੇ ਮਗਰ ਮਗਰ ਉਸ ਕਿਚਨ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਜਿਹੜੀ ਫਰਿੱਜ ਪਈ ਹੁੰਦੀ ਹੈ ਉਹਦੇ ਲਾਗੇ ਜਾ ਕੇ ਖੜ੍ਹਾ ਹੋ ਜਾਂਦਾ ਹੈ। ਹੁਣ ਇੱਕ ਪੁਲਿਸ ਵਾਲਾ ਉਹ ਫਰਿੱਜ ਨੂੰ ਜਦੋਂ ਖੋਲ੍ਹਦਾ ਹੈ ਤੇ ਉਸ ਫਰਿੱਜ ਦੇ ਅੰਦਰੋਂ ਬਹੁਤ ਹੀ ਭਿਆਨਕ ਖਤਰਨਾਕ ਬਦਬੂ ਜਿਹੜੀ ਹੈ ਉਹ ਆ ਰਹੀ ਹੁੰਦੀ ਹੈ। ਜਿਸ ਤਰ੍ਹਾਂ ਹੀ ਉਹ ਫਰਿੱਜ ਖੋਲ੍ਹਦਾ ਹੈ ਤੇ ਇਹ ਜਿਹੜੀ ਬਦਬੂ ਸੀ ਇਹ ਪੂਰੇ ਘਰ ਦੇ ਵਿੱਚ ਫੈਲ ਜਾਂਦੀ ਹੈ, ਸਾਰਿਆਂ ਦਾ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ। ਹੁਣ ਪੁਲਿਸ ਵਾਲੇ ਇਹ ਸੋਚਦੇ ਨੇ ਕਿ ਆਖਿਰ ਇਹ ਜਿਹੜੀ ਗੰਦੀ ਬਦਬੂ ਹੈ ਉਹ ਕਿਸ ਚੀਜ਼ ਦੀ ਆ ਰਹੀ ਹੈ। ਤੇ ਇੱਕ ਪੁਲਿਸ ਵਾਲਾ ਜਦੋਂ ਫਰਿੱਜ ਦੇ ਅੰਦਰ ਦੇਖਦਾ ਹੈ ਤੇ ਉਸ ਫਰਿੱਜ ਦੇ ਅੰਦਰ ਪੋਲੀਥੀਨ ਪਏ ਹੁੰਦੇ ਨੇ, ਜਿਵੇਂ ਕਿਸੇ ਨੇ ਪੈਕਟ ਕਿਸੇ ਚੀਜ਼ ਦੇ ਬਣਾ ਬਣਾ ਕੇ ਉਹ ਰੱਖੇ ਹੁੰਦੇ ਨੇ। ਤੇ ਇੱਕ ਪੁਲਿਸ ਵਾਲਾ ਇੱਕ ਪੈਕਟ ਨੂੰ ਚੱਕਦਾ ਹੈ ਤੇ ਉਹ ਪੈਕਟ ਨੂੰ ਜਦੋਂ ਖੋਲ੍ਹਦਾ ਹੈ ਤਾਂ ਉਹ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਸ ਪੈਕਟ ਦੇ ਵਿੱਚ ਸੀ ਇੱਕ ਇਨਸਾਨੀ ਸਿਰ। ਹੁਣ ਇਹ ਸਭ ਜਦੋਂ ਪੁਲਿਸ ਵਾਲੇ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ ਕਿ ਆਖਿਰ ਇਹ ਇਨਸਾਨੀ ਸਿਰ ਕਿਸ ਦਾ ਸੀ। ਹੁਣ ਜਦੋਂ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਇਨਸਾਨੀ ਸਿਰ ਸੀ ਜਿਹੜਾ ਬਾਰਾਂ ਦਿਨ ਪਹਿਲਾਂ ਗੁੰਮ ਹੋਇਆ ਵਿਪਨ ਸ਼ੁਕਲਾ ਉਸ ਦਾ। ਹੁਣ ਬਾਕੀ ਪੁਲਿਸ ਵਾਲੇ ਜਦੋਂ ਬਾਕੀ ਪੈਕਟ ਕੱਢਦੇ ਨੇ ਤਾਂ ਲਗਭਗ ਸੋਲਾਂ ਪੈਕਟ ਸਨ ਜਿਹੜੇ ਵਿਪਨ ਸ਼ੁਕਲਾ ਦੇ ਸੋਲਾਂ ਅੰਗ ਸਨ, ਜਿਹੜੇ ਅਲੱਗ-ਅਲੱਗ ਕੱਟ-ਕੱਟ ਕੇ ਇਸ ਫਰਿੱਜ ਦੇ ਵਿੱਚ ਪੋਲੀਥੀਨ ਦੇ ਵਿੱਚ ਪਾ ਕੇ ਰੱਖੇ ਹੋਏ ਹਨ। ਹੁਣ ਪੁਲਿਸ ਉਸ ਘਰ ਦੇ ਵਿੱਚ ਰਹਿਣ ਵਾਲੇ ਦੋ ਲੋਕਾਂ ਨੂੰ ਗ੍ਰਿਫਤਾਰ ਕਰਦੀ ਹੈ। ਇੱਕ ਤਾਂ ਸਰਜੈਂਟ ਸੁਲੇਸ਼ ਕੁਮਾਰ ਤੇ ਉਹਦੀ ਬੀਵੀ ਅਨੁਰਾਧਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਤੇ ਨਾਲ ਹੀ ਫੋਰੈਂਸਿਕ ਐਕਸਪਰਟ ਨੂੰ ਬੁਲਾਇਆ ਜਾਂਦਾ ਹੈ ਤੇ ਉਸ ਘਰ ਦੇ ਵਿੱਚੋਂ ਲਗਭਗ ਉਹ ਵਾਲੇ ਜਿਹੜੇ ਸੋਲਾਂ ਪੈਕਟ ਸਨ, ਉਹ ਕੱਢੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਵਿਪਨ ਸ਼ੁਕਲਾ ਦੇ ਅਲੱਗ-ਅਲੱਗ ਅੰਗ ਜਿਹੜੇ ਕੱਟ ਕੇ ਰੱਖੇ ਹੋਏ ਸਨ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਪੁਲਿਸ ਦੇ ਸਾਹਮਣੇ ਕਿ ਆਖਿਰ ਇੰਨੀ ਦਰਿੰਦਗੀ, ਉਹ ਵੀ ਇੱਕ ਸਰਕਾਰੀ ਆਫੀਸਰ ਦੇ ਨਾਲ, ਆਖਿਰ ਏਦਾਂ ਐਡਾ ਵੱਡਾ ਜਿਹੜੀ ਦਰਿੰਦਗੀ ਸੀ, ਇਹਨਾਂ ਨੇ ਕਿਉਂ ਕੀਤੀ ਸੀ? ਪੁਲਿਸ ਹੁਣ ਸ਼ੈਲੇਸ਼ ਕੁਮਾਰ ਤੇ ਉਹਦੀ ਪਤਨੀ ਦੇ ਨਾਲ, ਅਨੁਰਾਧਾ ਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਇਸੇ ਦੌਰਾਨ ਹੀ ਸ਼ੈਲੇਸ਼ ਕੁਮਾਰ ਆਪਣਾ ਜੁਰਮ ਕਬੂਲ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਉਸ ਦਿਨ ਵਿਪਨ ਸ਼ੁਕਲਾ ਨੂੰ ਉਹਨੇ ਹੀ ਬੁਲਾਇਆ ਸੀ ਸਮਾਨ ਪੈਕ ਕਰਵਾਉਣ ਵਾਸਤੇ ਆਪਣੇ ਕੁਆਟਰ ਦੇ ਵਿੱਚ। ਤੇ ਜਿਸ ਤਰ੍ਹਾਂ ਹੀ ਵਿਪਨ ਸ਼ੁਕਲਾ ਉਹਦੇ ਕੁਆਟਰ ਦੇ ਵਿੱਚ ਪਹੁੰਚਦਾ ਹੈ, ਉਹਦੇ ਆਉਣ ਤੋਂ ਪਹਿਲਾਂ ਹੀ ਅਨੁਰਾਧਾ ਦਾ ਭਰਾ, ਜਿਹੜਾ ਕਿ ਇੱਕ ਨੇਵੀ ਆਫੀਸਰ ਹੈ, ਜਿਸ ਦਾ ਨਾਮ ਹੈ ਸ਼ਸ਼ੀ ਭੂਸ਼ਣ, ਉਹ ਵੀ ਇਸ ਕੁਆਟਰ ਦੇ ਵਿੱਚ ਮੌਜੂਦ ਹੁੰਦਾ ਹੈ। ਤੇ ਜਿਸ ਤਰ੍ਹਾਂ ਹੀ ਵਿਪਨ ਉਹਦੇ ਕੁਆਟਰ ਦੇ ਵਿੱਚ ਐਂਟਰ ਕਰਦਾ ਹੈ ਤਾਂ ਸ਼ੈਲੇਸ਼ ਉਹਨੂੰ ਬੈਠਣ ਲਈ ਕਹਿੰਦਾ ਹੈ। ਤੇ ਉਸ ਤੋਂ ਬਾਅਦ ਸ਼ੈਲੇਸ਼ ਅੰਦਰੋਂ ਜਾ ਕੇ ਇੱਕ ਕੁਲਹਾੜੀ ਲੈ ਕੇ ਆਉਂਦਾ ਹੈ ਤੇ ਉਹ ਕੁਲਹਾੜੀ ਦੇ ਨਾਲ ਪਿੱਛੋਂ ਦੀ ਹੋ ਕੇ ਵਿਪਨ ਦੇ ਸਿਰ ਦੇ ਉੱਤੇ ਇੰਨੀ ਜ਼ੋਰ ਦੇ ਨਾਲ ਵਾਰ ਕਰਦਾ ਹੈ ਕਿ ਇੱਕ ਹੀ ਵਾਰ ਦੇ ਨਾਲ ਵਿਪਨ ਦੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਸ਼ੈਲੇਸ਼ ਤੇ ਉਹਦਾ ਜਿਹੜਾ ਸਾਲਾ ਸੀ ਸ਼ਸ਼ੀ, ਇਹ ਦੋਨੇ ਜਾਣੇ ਮਿਲ ਕੇ ਉਹਨੂੰ ਇੱਕ ਬੋਰੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਲਾ ਦਿੰਦੇ ਨੇ ਕਿ ਬਾਅਦ ਵਿੱਚ ਜਾ ਕੇ ਵਿਪਨ ਦੀ ਜਿਹੜੀ ਲਾਸ਼ ਹੈ, ਉਹਨੂੰ ਟਿਕਾਣੇ ਲਾਇਆ ਜਾਵੇਗਾ। ਇਸ ਤੋਂ ਪਹਿਲਾਂ ਕਿ ਉਹ ਬੋਡੀ ਨੂੰ ਟਿਕਾਣੇ ਲਾ ਪਾਉਂਦੇ, ਵਿਪਨ ਦਾ ਜਿਹੜੀ ਲਾਪਤਾ ਹੋਣ ਦੀ ਗੱਲ ਸੀ, ਉਹ ਅੱਗ ਦੀ ਤਰ੍ਹਾਂ ਫੈਲ ਚੁੱਕੀ ਸੀ। ਤੇ ਸ਼ੈਲੇਸ਼ ਨੂੰ ਹੁਣ ਡਰ ਸੀ ਕਿ ਜੇਕਰ ਵਿਪਨ ਦੀ ਬੋਡੀ ਪੁਲਿਸ ਨੂੰ ਮਿਲ ਗਈ ਤਾਂ ਉਹ ਫੜੇ ਜਾਣਗੇ। ਇਸ ਲਈ ਉਹ ਹੁਣ ਆਪਣੀ ਪਤਨੀ ਨੂੰ, ਅਨੁਰਾਧਾ ਨੂੰ ਨਾਲ ਲੈ ਕੇ ਉਸੇ ਦਿਨ ਹੀ ਉਹ ਵਿਪਨ ਦੇ ਛੋਟੇ-ਛੋਟੇ ਟੁਕੜੇ ਕਰਕੇ ਪੋਲੀਥੀਨ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਲਾ ਦਿੰਦੇ ਨੇ। ਉਹਨਾਂ ਨੇ ਇਹ ਸੋਚਿਆ ਸੀ ਕਿ ਥੋੜੇ ਦਿਨ ਬਾਅਦ ਹੀ ਆਪਾਂ ਬਾਹਰ ਇੱਕ-ਇੱਕ ਪੈਕਟ ਲੈ ਜਾ ਕੇ ਇਸ ਲਾਸ਼ ਨੂੰ ਟਿਕਾਣੇ ਲਾ ਦੇਵਾਂਗੇ। ਇਹੋ ਜਿਹਾ ਉਹਨਾਂ ਦਾ ਪਲਾਨ ਸੀ, ਪਰ ਉਸ ਤੋਂ ਪਹਿਲਾਂ ਹੀ ਉਹ ਫੜੇ ਜਾਂਦੇ ਨੇ। ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਵਿਪਨ ਦੀ ਤੇ ਸ਼ੈਲੇਸ਼ ਦੀ ਐਡੀ ਵੱਡੀ ਦੁਸ਼ਮਣੀ ਕੀ ਸੀ, ਜਿਹੜਾ ਐਡੀ ਵੱਡੀ ਦਰਿੰਦਗੀ ਉਹਦੇ ਨਾਲ ਕੀਤੀ ਸੀ। ਹੁਣ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਜਿਹੜੀ ਸ਼ੈਲੇਸ਼ ਦੀ ਵਾਈਫ ਸੀ ਅਨੁਰਾਧਾ, ਤੇ ਅਨੁਰਾਧਾ ਤੇ ਵਿਪਨ ਦੇ ਵਿੱਚ ਅਫੇਅਰ ਚੱਲ ਰਿਹਾ ਸੀ ਤੇ ਹੁਣ ਅਨੁਰਾਧਾ ਉਹ ਪ੍ਰੈਗਨੈਂਟ ਹੋ ਚੁੱਕੀ ਸੀ ਤੇ ਉਹ ਵਿਪਨ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ, ਜਿਸ ਲਈ ਅਨੁਰਾਧਾ ਇਹ ਚਾਹੁੰਦੀ ਸੀ ਕਿ ਵਿਪਨ ਉਹਦੇ ਨਾਲ ਵਿਆਹ ਕਰਵਾ ਲਵੇ। ਹੁਣ ਉਹ ਵਿਆਹ ਵਾਸਤੇ ਆਪਣੇ ਪਤੀ ਸ਼ੈਲੇਸ਼ ਨੂੰ ਤਲਾਕ ਵੀ ਦੇਣ ਲਈ ਤਿਆਰ ਸੀ, ਪਰ ਵਿਪਨ ਇਸ ਗੱਲ ਲਈ ਰਾਜੀ ਨਹੀਂ ਸੀ ਹੋ ਰਿਹਾ। ਵਿਪਨ ਸਿਰਫ ਅਨੁਰਾਧਾ ਦਾ ਫਾਇਦਾ ਚੱਕ ਰਿਹਾ ਸੀ ਤੇ ਉਹ ਕਹਿੰਦਾ ਸੀ ਕਿ ਤੂੰ ਅਬੋਰਸ਼ਨ ਕਰਵਾ ਲੈ, ਜੋ ਕਿ ਅਨੁਰਾਧਾ ਨੂੰ ਬਿਲਕੁਲ ਵੀ ਸਹੀ ਨਹੀਂ ਲੱਗਿਆ। ਤੇ ਨਾਲੇ ਨਾਲ ਵਿਪਨ ਆਪਣੇ ਇਹ ਰਿਸ਼ਤਿਆਂ ਦੇ ਬਾਰੇ ਅਫਸਰਾਂ ਦੇ ਨਾਲ ਗੱਲ ਕਰਦਾ ਸੀ, ਉਹਨਾਂ ਦੇ ਕੰਨ ਭਰਦਾ ਸੀ, ਇਹ ਗੱਲਾਂ ਕਰਦਾ ਸੀ ਕਿ ਜਿਹੜੀਆਂ ਗੱਲਾਂ ਸ਼ੈਲੇਸ਼ ਤੱਕ ਵੀ ਪਹੁੰਚ ਜਾਂਦੀਆਂ ਨੇ। ਤੇ ਜਦੋਂ ਇਸ ਬਾਰੇ ਸ਼ੈਲੇਸ਼ ਨੇ ਆਪਣੀ ਪਤਨੀ ਨੂੰ ਪੁੱਛਿਆ ਤਾਂ ਉਹ ਪਤਨੀ ਜਿਹੜੀ ਸੀ, ਉਹ ਸਾਰਾ ਕੁਝ ਆਪਣੇ ਪਤੀ ਨੂੰ ਦੱਸ ਦਿੰਦੀ ਹੈ। ਤੇ ਹੁਣ ਸ਼ੈਲੇਸ਼, ਉਹਦੀ ਪਤਨੀ, ਇਹ ਦੋਨੇ ਹੀ ਵਿਪਨ ਨੂੰ ਟਿਕਾਣੇ ਲਾਉਣਾ ਚਾਹੁੰਦੇ ਸਨ, ਕਿਉਂਕਿ ਵਿਪਨ ਦੀ ਵਜ੍ਹਾ ਕਰਕੇ ਉਹਨਾਂ ਦੀ ਬੇਇੱਜ਼ਤੀ ਬਾਹਰ ਹੋ ਰਹੀ ਸੀ।
ਉਹਨਾਂ ਦੋਨਾਂ ਨੇ ਇਹ ਪਲਾਨ ਬਣਾ ਲਿਆ ਸੀ ਕਿ ਉਹ ਵਿਪਨ ਨੂੰ ਇਸ ਦੁਨੀਆ ਤੋਂ ਹਟਾ ਦੇਣਗੇ ਤੇ ਇਸ ਪਲਾਨ ਦੇ ਵਿੱਚ ਉਹ ਆਪਣਾ ਜਿਹੜਾ ਭਰਾ ਸੀ ਉਹਦਾ ਸ਼ਸ਼ੀ, ਉਹਨੂੰ ਵੀ ਸ਼ਾਮਲ ਕਰ ਲੈਂਦੀ ਹੈ। ਤੇ ਇਸ ਤੋਂ ਬਾਅਦ ਪੁਲਿਸ ਨੇ ਸ਼ਸ਼ੀ ਭੂਸ਼ਣ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸ਼ਸ਼ੀ ਭੂਸ਼ਣ ਕਿਤੇ ਵੀ ਨਹੀਂ ਲੱਭ ਸਕਿਆ। ਇਸ ਘਟਨਾ ਤੋਂ ਦੋ ਸਾਲ ਬਾਅਦ ਬਠਿੰਡਾ ਦੀ ਇੱਕ ਅਦਾਲਤ ਨੇ ਸਾਰਜੈਂਟ ਸਲੇਸ ਨੂੰ ਦੋਸ਼ੀ ਮੰਨਦਿਆਂ ਹੋਇਆਂ ਇਹਨੂੰ ਮੌਤ ਦੀ ਸਜ਼ਾ ਸੁਣਾਈ ਸੀ ਤੇ ਇਹਦੀ ਜਿਹੜੀ ਪਤਨੀ ਸੀ ਅਨੁਰਾਧਾ, ਉਹਨੂੰ ਸਿਰਫ ਪੰਜ ਸਾਲ ਦੀ ਸਜ਼ਾ ਸੁਣਾਈ ਸੀ। ਤੇ ਇਹਦਾ ਜਿਹੜਾ ਭਰਾ ਸੀ ਸ਼ਸ਼ੀ ਭੂਸ਼ਣ, ਉਹ ਅੱਜ ਤੱਕ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਆਇਆ। ਦੋਸਤੋ, ਤੁਸੀਂ ਇਹ ਕਮੈਂਟ ਕਰਕੇ ਦੱਸਿਓ ਕਿ ਜਿਹੜੀ ਇਹ ਸਜ਼ਾ ਦਿੱਤੀ ਗਈ ਅਨੁਰਾਧਾ ਨੂੰ, ਉਹ ਸਹੀ ਸੀ ਜਾਂ ਗਲਤ ਸੀ। ਬਾਕੀ ਤੁਸੀਂ ਇਸ ਘਟਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਇਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।